ਕੀ ਹੁਣ ਅਸੀਂ ਮੰਨ ਲਈਏ ਕਿ ਬਾਕੀ ਦੁਨੀਆ ਦੀ ਤਰ੍ਹਾਂ ਅਮਰੀਕਾ ਵੀ ਪੰਜਾਬ ਅਤੇ ਸਿੱਖਾਂ ਦੇ ਮਗਰ ਹੱਥ ਧੋ ਕੇ ਪੈ ਗਿਆ, ਜਾਂ ਫਿਰ ਅਮਰੀਕਾ ਵਾਕਈ ਹੀ ਫਿਕਰਮੰਦ ਹੈ ਆਪਣੀ ਕੰਟਰੀ ਵਿੱਚ ਹੋ ਰਹੇ ਟਰੱਕ ਐਕਸੀਡੈਂਟਸ ਲਈ, ਜਾਂ ਫਿਰ Harjinder Singh ਨੂੰ ਮੋਹਰਾ ਬਣਾ ਕੇ ਅਮਰੀਕਾ ਭਾਰਤ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ? ਇਸ ਗੱਲ ਦਾ ਫੈਸਲਾ ਤੁਸੀਂ ਕਰਨਾ ਹੈ ਜਦੋਂ Harjinder Singh ਮਾਮਲੇ ਬਾਰੇ ਤੁਹਾਨੂੰ ਅਸੀਂ ਪੂਰਾ Update ਸਾਂਝਾ ਕਰਾਂਗੇ। ਤਾਂ ਗੱਲ ਇਹ ਹੈ ਕਿ ਰਾਸ਼ਟਰਪਤੀ Trump ਨੇ ਅਮਰੀਕਾ ਦੇ ਕਈ ਸੂਬਿਆਂ ਨੂੰ ਸਿੱਧੀ ਸਿੱਧੀ ਧਮਕੀ ਦੇ ਦਿੱਤੀ ਹੈ ਕਿ ਜਾਂ ਤਾਂ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਸਿਖਾ ਲਓ ਜਾਂ ਫਿਰ ਅਸੀਂ ਤੁਹਾਡੀ ਫੰਡਿੰਗ ਰੋਕਣ ਵਾਲੇ ਹਾਂ। ਮਤਲਬ ਕਿ ਇੱਕ ਵੀ ਪੈਸਾ ਤੁਹਾਡੇ ਸੂਬੇ ਨੂੰ ਸੂਬੇ ਦੀ ਤਰੱਕੀ ਲਈ, ਸੂਬੇ ਦੀ ਸੁਰੱਖਿਆ ਲਈ, ਸੂਬੇ ਵਿੱਚ ਹੋਰ ਲੋੜਾਂ ਪੂਰੀਆਂ ਕਰਨ ਲਈ ਨਹੀਂ ਦਿੱਤਾ ਜਾਊਗਾ, ਜਦੋਂ ਕਿ ਤੁਸੀਂ ਆਪਣੇ ਡਰਾਈਵਰਾਂ ਨੂੰ ਬੰਦੇ ਨਹੀਂ ਬਣਾ ਲੈਂਦੇ। ਬੰਦੇ ਬਣਾ ਲੈਣ ਤੋਂ ਮਤਲਬ ਉਹਨਾਂ ਨੂੰ ਤੁਸੀਂ ਅਮਰੀਕੀ ਭਾਸ਼ਾ ਯਾਨੀ ਕਿ ਅੰਗਰੇਜ਼ੀ ਭਾਸ਼ਾ ਨਹੀਂ ਸਿਖਾ ਦਿੰਦੇ। ਅਮਰੀਕੀ ਆਵਾਜਾਈ ਵਿਭਾਗ ਨੇ ਇਹ ਕਿਹਾ ਏ ਕਿ ਮੰਗਲਵਾਰ ਨੂੰ ਉਹ ਕੈਲੀਫੋਰਨੀਆ, ਵਾਸ਼ਿੰਗਟਨ ਅਤੇ ਨਿਊ ਮੈਕਸੀਕੋ ਨੂੰ ਫੰਡਿੰਗ ਰੋਕ ਦੇਵੇਗਾ। ਇਹ ਸੰਘੀ ਫੰਡਿੰਗ ਹੈ ਜੋ ਅਮਰੀਕਾ ਇਹਨਾਂ ਸੂਬਿਆਂ ਨੂੰ ਕਰਦਾ ਏ ਤੇ ਜਦੋਂ ਤੱਕ ਇਹ ਸੂਬੇ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਦੀ ਮੁਹਾਰਤ ਵਰਗੀਆਂ ਜ਼ਰੂਰਤਾਂ ਨੂੰ ਨਹੀਂ ਅਪਣਾਉਂਦੇ, ਉਦੋਂ ਤੱਕ ਇਹ ਸੰਘੀ ਫੰਡਿੰਗ ਠੱਪ ਕਰ ਦਿੱਤੀ ਜਾਵੇਗੀ। ਅਮਰੀਕੀ ਰਾਸ਼ਟਰਪਤੀ donald trump ਦੇ ਪ੍ਰਸ਼ਾਸਨ ਨੇ ਵਿਦੇਸ਼ੀ ਟਰੱਕ ਡਰਾਈਵਰਾਂ ਬਾਰੇ ਆਪਣੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਇਹ ਕਦਮ ਚੁੱਕਿਆ ਕਿ ਉਹ ਜੋ ਅੰਗਰੇਜ਼ੀ ਨਹੀਂ ਬੋਲਦੇ ਉਹਨਾਂ ਉੱਪਰ ਇਹ ਸਖਤੀ ਲਾਜ਼ਮੀ ਹੋਵੇਗੀ। ਤੇ ਪਿਛਲੇ ਹਫ਼ਤੇ ਵਿਦੇਸ਼ ਮੰਤਰੀ ਮਾਰਕ ਰੂਬੀਓ ਨੇ ਕਿਹਾ ਸੀ ਕਿ ਸੰਯੁਕਤ ਰਾਜ ਅਮਰੀਕਾ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਸਾਰੇ ਵਰਕਰ ਵੀਜ਼ਾ ਜਾਰੀ ਕਰਨ ਤੇ ਤੁਰੰਤ ਪ੍ਰਭਾਵ ਦੇ ਨਾਲ ਪਾਬੰਦੀ ਲਗਾਉਂਦਾ ਹੈ। ਅਪ੍ਰੈਲ ਵਿੱਚ Trump ਨੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਸੀ, ਜਿਸ ਵਿੱਚ ਅਮਰੀਕਾ ਵਿੱਚ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਜੋ ਕਿ ਅੰਗਰੇਜ਼ੀ ਵਿੱਚ ਮੁਹਾਰਤ ਦੇ ਮਿਆਰ ਨੂੰ ਪੂਰਾ ਕਰਨ ਲਈ ਜੋ ਨਿਯਮ ਸੀ ਉਹ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਸੀ। ਟਰਾਂਸਪੋਰਟੇਸ਼ਨ ਸਕੱਤਰ ਨੇ ਵੀ ਕਿਹਾ ਸੀ, ਜਿਨ੍ਹਾਂ ਦਾ ਨਾਮ ਸਨ ਡਫੀ ਹੈ, ਕਿ ਜੇਕਰ ਰਾਜ 30 ਦਿਨਾਂ ਦੇ ਅੰਦਰ ਅੰਦਰ ਇਸ ਦੀ ਪਾਲਣਾ ਨਹੀਂ ਕਰਦੇ ਤਾਂ ਰਾਜ ਵਿੱਚ ਵਿਭਾਗ ਲਗਭਗ 5 ਮਿਲੀਅਨ ਅਮਰੀਕੀ ਡਾਲਰ ਦੀ ਸੰਘੀ ਫੰਡਿੰਗ ਰੋਕ ਸਕਦਾ ਹੈ, ਅਗਲੀ ਕਾਰਵਾਈ ਲਈ ਸਹੇੜ ਸਕਦਾ ਹੈ। ਵਾਸ਼ਿੰਗਟਨ ਸਟੇਟ ਨੇ ਕਿਹਾ ਕਿ ਉਹਨਾਂ ਦਾ ਸਟੇਟ ਪੈਟਰੋਲ ਇਸ ਸਮੇਂ ਆਪਣੇ ਸਟੇਟ ਟਰਾਂਸਪੋਰਟੇਸ਼ਨਲ ਭਾਈਵਾਲਾਂ ਦੇ ਨਾਲ ਮਾਮਲੇ ਦੀ ਸਮੀਖਿਆ ਕਰ ਰਿਹਾ ਤੇ ਜਲਦੀ ਇਸ ਬਾਰੇ ਖੁੱਲ੍ਹ ਕੇ ਜਵਾਬ ਦੇਵੇਗਾ। ਨਿਊ ਮੈਕਸੀਕੋ ਦੇ ਆਵਾਜਾਈ ਵਿਭਾਗ ਨੇ ਇਸ ਸ਼ਰਤ ਉੱਤੇ ਫਿਲਹਾਲ ਤੁਰੰਤ ਤੌਰ ਤੇ ਕੋਈ ਜਵਾਬ ਨਹੀਂ ਦਿੱਤਾ। ਤੇ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਦੇ ਬੁਲਾਰੇ ਨੇ ਕਿਹਾ ਕਿ Trump ਪ੍ਰਸ਼ਾਸਨ 12 ਅਗਸਤ ਨੂੰ florida ਵਿੱਚ ਇੱਕ ਟਰੱਕ ਹਾਦਸੇ ਵਿੱਚ 3 ਲੋਕਾਂ ਦੀ ਮੌਤ ਦਾ ਕਾਰਨ ਬਣੇ ਡਰਾਈਵਰ ਲਈ ਸੰਘੀ ਵਰਕ ਪਰਮਿਟ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਦੋਸ਼ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਜੇਕਰ ਇਹ 50 ਜਿਹੜੀ ਸੰਘੀ ਡਾਲਰ ਦੀ ਹੈ, 50 ਲੱਖ ਡਾਲਰ ਦੀ ਜੋ ਰਾਸ਼ੀ ਹੈ ਇਹ ਰੁਕ ਜਾਂਦੀ ਹੈ ਤਾਂ ਇਹਨਾਂ ਸੂਬਿਆਂ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ।
ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪਿਛਲੇ ਹਫਤੇ ਡਫੀ ਨੇ ਕਿਹਾ ਸੀ ਕਿ Federal Motor Carrier Safety Administration ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਵਿੱਚ ਇੱਕ ਭਾਰਤੀ ਨਾਗਰਿਕ ਸ਼ਾਮਿਲ ਸੀ ਜੋ ਅੰਗਰੇਜ਼ੀ ਨਹੀਂ ਬੋਲਦਾ ਸੀ। ਉਸ ਕੋਲ ਸੰਯੁਕਤ ਰਾਜ ਵਿੱਚ ਰਹਿਣ ਦੇ ਕਾਨੂੰਨਨ ਅਧਿਕਾਰ ਤੱਕ ਨਹੀਂ ਸੀ। florida ਤੇ ਅਮਰੀਕੀ ਅਧਿਕਾਰਾਂ ਦੇ ਅਨੁਸਾਰ ਜਾਂਚ ਵਿੱਚ ਪਾਇਆ ਗਿਆ ਕਿ ਤਿੰਨੋਂ ਰਾਜ ਅੰਗਰੇਜ਼ੀ ਮੁਹਾਰਤ ਦੇ ਨਿਯਮਾਂ ਨੂੰ ਲਾਗੂ ਨਹੀਂ ਕਰ ਰਹੇ। ਡਰਾਈਵਰ Harjinder Singh ਤੇ ਵਾਹਨ ਹੱਤਿਆ ਦੇ 3 ਦੋਸ਼ ਲਗਾਏ ਗਏ। ਪੁਲਿਸ ਨੇ ਕਿਹਾ ਕਿ ਉਸਨੇ ਸਰਕਾਰੀ ਵਰਤੋਂ ਲਈ ਸਿਰਫ ਗੈਰ ਕਾਨੂੰਨੀ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਆਵਾਜਾਈ ਵਿੱਚ ਰੁਕਾਵਟ ਆਈ ਤੇ ਇੱਕ ਮਿਨੀ ਵੈਨ ਉਸ ਦੇ ਟਰੱਕ ਨਾਲ ਜਾ ਟਕਰਾਈ ਤੇ ਘਾਤਕ ਹਾਦਸਾ ਵਾਪਰਿਆ। ਜਦੋਂ ਕਿ ਟਰੱਕਰਾਂ ਲਈ ਇੰਗਲਿਸ਼ ਵਿੱਚ ਮੁਹਾਰਤ ਦਾ ਮਿਆਰ ਪਹਿਲੇ ਲੰਬੇ ਸਮੇਂ ਤੋਂ ਅਮਰੀਕੀ ਕਾਨੂੰਨ ਦਾ ਹਿੱਸਾ ਸੀ। ਅਪ੍ਰੈਲ ਵਿੱਚ Trump ਦੇ ਕਾਰਜਕਾਰੀ ਅਤੇ 2016 ਦੇ ਦਿਸ਼ਾ ਨਿਰਦੇਸ਼ਾਂ ਨੂੰ ਉਲਟਾ ਦਿੱਤਾ ਗਿਆ ਕਿ ਇੰਸਪੈਕਟਰਾਂ ਨੂੰ ਕਮਰਸ਼ੀਅਲ ਡਰਾਈਵਰਾਂ ਨੂੰ ਨੌਕਰੀ ਤੋਂ ਬਾਹਰ ਨਹੀਂ ਕਰਨਾ ਚਾਹੀਦਾ, ਜੇਕਰ ਉਹਨਾਂ ਦੀ ਇੱਕੋ ਇੱਕ ਉਲੰਘਣਾ ਇਹ ਹੈ ਕਿ ਉਹ ਅੰਗਰੇਜ਼ੀ ਨਹੀਂ ਬੋਲ ਪਾਉਂਦੇ। ਤਾਂ ਡਰਾਈਵਰ ਦੀ ਯੋਗਤਾ ਦੇਖੋ ਤੇ ਉਸ ਦੇ ਜੋ ਮਾਪਦੰਡ ਨੇ, ਉਸ ਦੇ ਜੋ ਪੈਰਾਮੀਟਰ ਨੇ, ਉਹ ਢੁਕਵੇਂ ਢੰਗ ਨਾਲ ਲਾਗੂ ਕਰਨ ਵਿੱਚ ਅਸਫਲ ਰਹਿਣ ਕਰਕੇ ਇਹ ਗੰਭੀਰ ਸੁਰੱਖਿਆ ਚਿੰਤਾਵਾਂ ਪੈਦਾ ਹੁੰਦੀਆਂ ਨੇ ਤੇ ਹਾਦਸਿਆਂ ਦੀ ਸੰਭਾਵਨਾ ਵੱਧਦੀ ਹੈ। ਅਮਰੀਕਨ ਟਰੱਕਿੰਗ ਐਸੋਸੀਏਸ਼ਨ ਦੇ CEO ਨੇ ਡਫੀ ਨੇ ਐਲਾਨ ਕੀਤਾ ਹੈ ਕਿ ਇਸ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਵਿੱਚ ਕੰਮ ਕਰਨ ਵਾਲੇ ਹਰੇਕ ਵਪਾਰਕ ਡਰਾਈਵਰ ਨੂੰ ਸੜਕ ਤੇ ਚਿੰਨ੍ਹ ਪੜ੍ਹਨ, ਕਾਨੂੰਨ ਲਾਗੂ ਕਰਨ ਵਾਲਿਆਂ ਨਾਲ ਸੰਚਾਰ ਕਰਨ ਤੇ ਸੁਰੱਖਿਆ ਨਿਰਦੇਸ਼ਾਂ ਨੂੰ ਸਮਝਣ ਦੇ ਯੋਗ ਹੋਣਾ ਜ਼ਰੂਰੀ ਹੈ, ਜਾਂ ਕਿ ਉਹਨਾਂ ਨੂੰ ਸਾਇੰਸ ਵੀ ਪਤਾ ਹੋਣੇ ਚਾਹੀਦੇ ਨੇ, ਉਹਨਾਂ ਨੂੰ ਅੰਗਰੇਜ਼ੀ ਵੀ ਆਉਣੀ ਚਾਹੀਦੀ ਹੈ ਤੇ ਕਾਨੂੰਨਾਂ ਦਾ ਵੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਲਿਮਿਟਸ ਦਾ ਪਤਾ ਹੋਣਾ ਚਾਹੀਦਾ। ਤੇ ਹੁਣ ਜੋ ਫੈਸਲਾ ਹੋਇਆ ਹੈ ਤਿੰਨ ਰਾਜਾਂ ਨੂੰ ਲੈ ਕੇ, ਉਸ ਦੇ ਕਰਕੇ 50 ਮਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਣਾ ਤੈਅ ਹੈ, ਜਿਸ ਵਿੱਚ ਕੈਲੀਫੋਰਨੀਆ ਨੂੰ 33 ਮਿਲੀਅਨ ਡਾਲਰ, ਵਾਸ਼ਿੰਗਟਨ ਨੂੰ 10.5 ਮਿਲੀਅਨ ਅਮਰੀਕੀ ਡਾਲਰ ਤੇ ਨਿਊ ਮੈਕਸੀਕੋ ਨੂੰ 7 ਮਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਵੇਗਾ। ਹੁਣ ਗੱਲ ਕਰਦੇ ਹਾਂ Harjinder Singh ਦੀ। Harjinder Singh ਦੀ ਪੇਸ਼ੀ ਤੇ ਪੇਸ਼ੀ ਪੈ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਜਿੱਥੇ ਪੰਜਾਬੀ ਲੋਕ ਜਾਂ ਪੰਥਕ ਲੋਕ ਚਿੰਤਾ ਵਿਖਾ ਰਹੇ ਨੇ, ਉੱਥੇ ਹੀ ਸਿਆਸੀ ਪਾਰਟੀਆਂ ਲਈ ਵੀ ਇਹ ਮਸਲਾ ਮੈਟਰ ਆਫ ਇੰਟਰਸਟ ਬਣ ਚੁੱਕਿਆ ਹੈ। ਇੱਕ ਪਾਸੇ ਗੁਰਪਤਵੰਤ ਸਿੰਘ ਪੰਨੂ ਉਸ ਨਾਲ ਗੱਲਬਾਤ ਕਰਕੇ ਆਇਆ। ਗੱਲਬਾਤ ਤੋਂ ਬਾਅਦ ਉਸਨੇ ਕਿਹਾ ਕਿ ਜਿਹੜੇ ਡਿਪਟੀ ਨੇ ਉਹਨਾਂ ਨਾਲ ਗੱਲਬਾਤ ਕਰ ਲਈ ਹੈ ਤੇ ਉਹਨਾਂ ਨੂੰ ਐਗਰੀ ਕਰ ਲਿਆ ਗਿਆ ਤੇ ਪ੍ਰੋਸੀਜਰ ਪੂਰਾ ਫੋਲੋ ਕਰਕੇ Harjinder Singh ਦੀ ਜਿਹੜੀ ਦਸਤਾਰ ਹੈ ਉਹ ਜਲਦ ਤੋਂ ਜਲਦ ਪੁੱਜਦੀ ਕਰਾਂਗੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੇਰੀ ਗੱਲਬਾਤ ਹੋ ਗਈ ਹੈ, ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਐਕਸੈਪਸ਼ਨ ਦੇ ਕੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਸ ਨੂੰ ਲਿਆਵਾਂਗੇ। ਦੂਜੀ ਗੱਲਬਾਤ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬੀ ਲੈਂਗੁਏਜ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਐਪ ਬਣਾਈ ਜਾਵੇਗੀ, ਜਿਸ ਦੇ ਨਾਲ Harjinder Singh ਜਿਹੜੇ ਆਪਣੇ ਸੱਜਣ ਮਿੱਤਰ ਨੇ, ਉਹਨਾਂ ਦੇ ਫੋਨ ਨੰਬਰ ਦੇ ਕੇ ਉਹਨਾਂ ਦੇ ਨਾਲ ਖੁੱਲ੍ਹੇਆਮ ਗੱਲਬਾਤ ਕਰ ਸਕੇਗਾ। ਤੀਜੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਕਿ ਉਹ ਜੋ ਪੀੜਤ ਫੈਮਿਲੀ ਹੈ ਜਿਸ ਦੇ ਨਾਲ ਇਹ ਹਾਦਸਾ ਹੋਇਆ, ਕਿਉਂਕਿ ਇਹ ਹਾਦਸਾ ਮਿੱਥ ਕੇ ਨਹੀਂ ਹੋਇਆ, ਇਸ ਕਰਕੇ ਉਹਨਾਂ ਨੇ ਕਿਹਾ ਕਿ ਕੈਲੀਫੋਰਨੀਆ ਅਤੇ ਜੋ ਰਾਜਨੀਤਿਕ ਰੰਗਤ ਇਸ ਨੂੰ ਦੇ ਰਿਹਾ ਹੈ, florida ਵਾਲੀਆਂ ਸਟੇਟਾਂ ਇਸ ਨੂੰ ਰੰਗਤ ਦੇ ਰਹੀਆਂ ਨੇ, ਤਾਂ ਵਿਕਟਮ ਦੇ ਨਾਲ ਉਹ ਖਲੋ ਕੇ ਉਸ ਨੂੰ ਟੇਕ ਕੇਅਰ ਕਰਨ ਦੇ ਲਈ ਉਹ ਕਹਿੰਦੇ ਨੇ ਕਿ ਮੇਰੀ ਗੱਲਬਾਤ ਹੋਈ ਹੈ ਤੇ ਸਿੱਖਸ ਫॉर ਜਸਟਿਸ ਜਿਹੜਾ ਹੈ ਉਹ $1 ਲੱਖ ਉਹਨਾਂ ਨੂੰ ਪੇਸ਼ ਕਰੇਗਾ ਗਵਰਨਰ ਦੇ ਆਫਿਸ ਜਾ ਕੇ। ਇਸ ਤੋਂ ਬਾਅਦ ਇਹ ਗੱਲਬਾਤ ਖਤਮ ਹੋ ਜਾਂਦੀ ਹੈ, ਪਰ Harjinder Singh ਨੂੰ ਲੈ ਕੇ ਚਿੰਤਾ ਬਣੀ ਹੋਈ ਹੈ। ਦੂਜੇ ਪਾਸੇ Harjinder Singh ਦੇ ਨਾਲ ਜੁੜੀ ਹੋਈ ਇਸ ਘਟਨਾ ਨੇ ਹੁਣ ਵੱਡਾ ਰੂਪ ਲੈ ਲਿਆ ਹੈ ਅਮਰੀਕਾ ਦੇ ਵਿੱਚ ਔਰ ਰਾਜਨੀਤਿਕ ਰੰਗਤ ਪਕੜ ਗਿਆ ਹੈ, ਕਿਉਂਕਿ ਹੁਣ ਤਿੰਨ ਸਟੇਟਾਂ ਜੋ ਹੈ ਆਪਣਾ ਸੰਘੀ ਫੰਡ ਗਵਾ ਸਕਦੀਆਂ ਨੇ ਜਾਂ ਉਹਨਾਂ ਦਾ ਸੰਘੀ ਫੰਡ ਰੋਕਿਆ ਜਾ ਸਕਦਾ ਹੈ, ਸਿਰਫ ਇਸ ਕਰਕੇ ਕਿਉਂਕਿ Harjinder Singh ਦੇ ਮਾਮਲੇ 'ਚ ਖੁਲਾਸਾ ਹੋਇਆ ਕਿ ਉਸ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਉਸ ਨੂੰ ਸਾਈਨ ਪੜ੍ਹਨੇ ਨਹੀਂ ਸੀ ਆਉਂਦੇ, ਤੇ ਹੁਣ ਅੰਗਰੇਜ਼ੀ ਇੱਥੇ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਲਾਜ਼ਮੀ ਕਰ ਦਿੱਤੀ ਹੈ। ਹਾਲਾਂਕਿ ਚਲੋ ਜ਼ਰੂਰੀ ਹੈ ਕਿ ਜਿਸ ਮੁਲਕ ਵਿੱਚ ਜਾਈਏ ਉੱਥੇ ਦੀ ਭਾਸ਼ਾ ਆਉਣੀ ਜ਼ਰੂਰੀ ਹੈ, ਪਰ ਜਿਹੜੇ ਪਹਿਲੋਂ ਦੇ ਗਏ ਨੇ ਜਾਂ ਜਿਹੜੇ ਬਹੁਤ ਸੀਨੀਅਰ ਨੇ ਉਮਰ ਦੇ ਵਿੱਚ, ਜਿਨ੍ਹਾਂ ਨੂੰ ਸਿੱਖਣ ਦੇ ਵਿੱਚ ਤਕਲੀਫ ਹੈ, ਉਹਨਾਂ ਨੂੰ ਚੁਣੌਤੀ ਤਾਂ ਜ਼ਰੂਰ ਹੋਵੇਗੀ ਅੰਗਰੇਜ਼ੀ ਸਿੱਖਣ ਦੇ ਵਿੱਚ। ਦੂਜਾ, ਹੁਣ ਸਟੇਟਸ ਇਸ ਨੂੰ ਕਿਸ ਤਰ੍ਹਾਂ ਲੈਣਗੀਆਂ ਜਾਂ ਇਸ ਮਾਮਲੇ ਨੂੰ ਜੋ ਰੰਗਤ ਦਿੱਤੀ ਜਾ ਰਹੀ ਹੈ ਉਸ ਦੇ ਅੱਗੇ ਕੀ ਨਤੀਜੇ ਨਿਕਲਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ।